ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਬੁਲਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਵੇ, ਸਵਾਰ ਕੇ ਬੋਲ ਕੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿ ਉਹਦਾ ਟੋਪੀ ਦੀ ਬਹੁਤ ਚਾਅ ਚੜਿਆ ਵਾ। ਆ ਟੋਪੀ ਵਾਲੀ ਵੀਡੀਓ ਨਹੀਂ ਤੁਸੀਂ ਦੇਖੀ ਹੈਗੀ, ਉਹ ਨਾ ਮੇਰੇ ਤੇ ਪਈ ਹੋਆ, ਉਹ ਇੱਕ ਨਹੀਂ ਰਹਿ ਗਿਆ। ਇੱਕ ਦਿਨ ਅਸੀਂ ਉੱਥੇ ਕਿਤੇ ਸ਼ਾਪਿੰਗ ਕਰਨ ਗਏ ਵੀ ਸੀ, ਇੱਕ ਛੋਟੀ ਜਿਹੀ ਕੁੜੀ ਦੀ ਸ਼ਾਪਿੰਗ ਕਰਦੇ ਕਰਦੇ ਉਹਨੇ ਆਪਣੇ ਜਵਾਕ ਨੂੰ ਲੈਤੀ ਟੋਪੀ। ਐਨੇ ਜੀ ਟੋਪੀ ਪਿੱਛੇ ਕੁਛ ਕਲੇਸ਼ ਕਰਿਆ ਉਹਦੇ ਨਾਲ, ਇਹ ਲੜ ਲੜ ਉਹਦੀ ਟੋਪੀ ਖੋਹ, ਕਦੇ ਕੁਛ ਕਰ ਕਦੇ ਕੁਛ ਕਰ। ਹਾਂ ਬਈ ਹਾਰ ਕੇ ਉਹਨੂੰ ਟੋਪੀ ਦਵਾਉਣੀ ਓ ਪਈ ਦੁਕਾਨ ਦੇ ਵਿੱਚ। ਉਹਨਾਂ ਨੇ ਤਾਰਤੀ ਇਹ, ਊਹੂੰ ਊਹੂੰ ਤਾਂ ਹੀ ਕਰਦੀ, ਢਿੱਲਾ ਜਿਹਾ ਮੂੰਹ ਕਰਕੇ ਦੇਖਿਆ ਹੁਣ ਪੁੱਤ ਸੂਰਜ ਨਹੀਂ ਪੈਂਦਾ ਅੱਖਾਂ 'ਚ, ਠੀਕ ਹੈ ਨਾ। ਤੇ ਹੁਣ ਤਿਆਰ ਹੋਇਆ ਜੀ ਅੱਜ। ਪਹਿਲਾਂ ਤਾਂ ਮਿਲੋ ਇੱਕ ਹੋਰ ਆਹ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ।
ਇਹ ਇਹਨਾਂ ਨੇ ਜੀ ਅੱਜ ਟੂਰ ਬਣਾ ਲਿਆ ਜੀ, ਵਿਹਲੇ ਕਹਿੰਦੇ ਕੰਮ ਨਹੀਂ ਕੜਮ ਸੀ। ਹਾਂ ਹਾਂ।
ਡੈਡੀ। ਸਾਰੇ ਸੁਣੋ, ਅੱਜ ਤਾਂ ਹੀ ਸੰਡੇ।
ਹਾਂਜੀ।
ਮੈਂ ਡੈਡੀ ਨੂੰ ਸਵੇਰੇ ਉੱਠ ਕੇ ਕਿਹਾ, ਡੈਡੀ ਅੱਜ ਤਾਂ ਸੰਡੇ ਆ, ਨਾਨਕੇ ਘੁਮਾ ਲਿਆਓ। ਡੈਡੀ ਕਹਿੰਦੇ ਦੋ ਤੁਹਾਡੀ ਇੱਛਾ। ਹੁਣ ਅਸੀਂ ਤਿਆਰ ਹੋਏ ਹੋਏ ਆ ਭਾਂਬਰੀ ਜਾਣ ਨੂੰ।
ਹਾਂ ਜੋ ਭਾਂਬਰੀ ਜਾ ਭਾਂਬਰੀ ਜਾਣ ਨੂੰ ਤਿਆਰ ਹੋਏ ਵੇ ਜੀ। ਮੇਰੀ ਤਾਂ ਇੱਕ ਇੱਕ ਕਹਾਵਤ ਆ, ਕਹਿੰਦੇ ਹੈਂ ਮੇਰੇ ਦਿਮਾਗ 'ਚ ਘੁੰਮੀ ਜਾਂਦੀ ਆ। ਹੈਂ ਕਹਿੰਦੇ ਵੀ ਹਫ਼ਤੇ ਬਾਅਦ ਜਾਓ ਰਿਸ਼ਤੇਦਾਰੀ 'ਚ ਤਾਂ ਸੁਆਹ ਵਰਗੀ ਕਦਰ ਹੁੰਦੀ ਆ। ਹੈਂ ਜੇ ਮਹੀਨੇ ਬਾਅਦ ਜਾਓ ਤਾਂ ਥੋੜ੍ਹੀ ਜਿਹੀ ਕੜਾਹ ਵਰਗੀ ਹੁੰਦੀ ਆ। ਹੈਂ ਵੀ ਜਿੱਕਣ ਆਪਾਂ ਕੋਈ ਰਿਸ਼ਤੇਦਾਰ ਨੂੰ ਆ ਗਏ ਨੂੰ ਕੜਾਹ ਬਣਾ ਦਿੰਦੇ।
ਜੇ ਸਾਲ ਬਾਅਦ ਜਾਈਏ, ਜੇ ਸਾਲ ਬਾਅਦ ਜਾਈਏ,
ਜੇ ਸਾਲ ਬਾਅਦ ਜਾਈਏ ਤਾਂ ਨਵੇਂ ਵਿਆਹ ਵਰਗੀ ਇੱਜ਼ਤ ਹੁੰਦੀ ਹੈ ਵੀ ਦੇ ਸਮਾਨ ਆ ਆ ਗਿਆ, ਸਵਾਈ ਆ ਗਿਆ, ਫਲਾਣਾ ਆ ਗਿਆ। ਪਰ ਹੁਣ ਮੇਰਾ ਤਾਂ ਦਸ ਦਿਨ ਵੀ ਨਹੀਂ ਟੱਪਦੇ, ਦਸ ਦਿਨ ਬਾਅਦ ਹੀ ਮੇਰਾ ਪਲਾਨ ਬਣ ਜਾਂਦਾ ਕੋਈ ਨਾ ਕੋਈ। ਪਲਾਨ ਵੀ ਕਿਆ ਬਣਦਾ, ਮਜਬੂਰੀਆਂ ਹੀ ਇੱਦਾਂ ਦੀਆਂ।
ਤੋਲਾ।
ਕਿਆ ਪੁੱਤ, ਉਹਨੇ ਵੀਰ ਜੀ ਨੇ ਐਨਕਾਂ ਲਾਈ ਵੀ ਤੂੰ ਕਾਹਤੇ ਨਹੀਂ ਲਾਉਂਦੀ ਹੈਗੀ? ਹੈਂ ਇਹ ਮੂੰਹ 'ਚ ਪਾਉਣ ਨੂੰ ਲੱਤੀ ਹੈ? ਲਾ ਚੱਲ ਲਾ, ਅੱਖਾਂ ਵਿੱਚ ਸੂਰਜ ਨਹੀਂ ਪਊਗਾ। ਇੱਕ ਗਰਮੀ ਨੇ ਜੀ ਤੌਬਾ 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 ਤੌਬਾ।
ਤੋਬਾ ਤੋਬਾ।
ਸਾਡੇ ਤਾਂ ਜੀ ਭੂਰ ਝੂਰ ਜੀ ਪੈ ਕੇ ਉਹ ਤਾਂ ਦੁੱਗਣੀ ਦੁਬਾਰਾ ਹੁਮਸ ਹੋ ਜਾਂਦੀ ਹੈ, ਦੁੱਗਣੀ ਗਰਮੀ ਹੋ ਜਾਂਦੀ ਹੈ। ਮੀਂਹ ਪੈਂਦੇ ਨਹੀਂ ਚੱਜ ਹਾਲ ਨਾਲ, ਵੀ ਜੇ ਹੁਣ ਪੈ ਜਾਵੇ ਤਾਂ ਠੀਕ ਹੈ, ਜੇ ਬਾਅਦ 'ਚ ਪੈਣ ਲੱਗ ਗਿਆ ਫਿਰ ਜੀਰੀਆਂ ਦਾ ਨੁਕਸਾਨ ਹੋਣਾ, ਹਾਂ ਅਲਝਾਊਗੀ। ਮੈਂ ਤਾਂ ਗਰਮੀ ਨਾਲ ਫੇਰ ਭਿੱਜ ਗਿਆ। ਚਲੋ ਉੱਦਾਂ ਤਾਂ ਆਉਣੀ ਵੀ ਚਾਹੀਦੀ ਹੈ ਗਰਮੀ। ਓਏ ਹੋਏ ਰੁਮਾਲ ਕਿੱਧਰ ਆ? ਇੱਕ ਤਾਂ ਕੁੜੀ ਨਾ ਸਾਡੀ ਇਹ ਟਿੱਡੀ ਜੀ ਬਹੁਤ ਖਰਾਬ ਹੋ ਗਈ ਹੈ, ਇਹਦੀ ਕਟਾਈ ਜਿੰਨੀ ਮਰਜ਼ੀ ਕਰਦੀ ਉਨੀ ਥੋੜ੍ਹੀ।
ਅੱਖਾਂ ਮੈਨੂੰ ਬਾਕੀ।
ਕਿਆ ਹੋ ਗਿਆ ਤੈਨੂੰ ਵੀ ਗਰਮੀ ਆ ਗਈ?
ਗਮ ਗਰਮੀ ਆ ਗਈ।
ਚੱਲ ਹੁਣ ਤੂੰ ਦੱਸ ਦੇ ਵੀਰ ਜੀ ਨਾਲ ਕਿੱਥੇ ਨੂੰ ਚੱਲੀ ਆ, ਉਧਰ ਨੂੰ ਦੱਸ ਪਹਿਲਾਂ।
ਭਾਂਬਰੀ।
ਹਾਂ, ਤੇਰਾ ਨਾਂ ਕਿਆ ਹੈ?
ਆਪਣੀ।
ਹਾਂ, ਤੇਰਾ ਨਾਂ ਤਾਂ ਡਿੰਗੂ ਹੈ। ਕਿਆ? ਡਿੰਗੂ, ਡਿੰਗੂ ਹੈ ਤੇਰਾ ਨਾਂ। ਆ ਕੌਣ ਆ ਜਿਹਦੀ ਗੋਦੀ 'ਚ ਹੁਣ ਤੂੰ ਚੜੀ ਵੀ? ਇਹ ਕੌਣ?
ਕੰਨ।
ਵੀਰ ਜੀ, ਵੀਰ ਜੀ।
ਕੰਨ।
ਸੁੱਖੋ ਮੰਮਾ ਕਿੱਥੇ ਆ? ਸੁੱਖੋ ਮੰਮਾ ਕਿੱਥੇ ਆ?
ਜਹਾਜ਼ ਕੋਲ ਗਈ।
ਜਹਾਜ਼ ਪਰ ਗਈ ਆ। ਚਲੋ ਟੋਪੀ ਦਾ ਤਾਂ ਲੈਣੀ ਵੀ ਨਹੀਂ, ਰਹਿਣ ਦੇ। ਟੋਪੀਆਂ ਟੋਪੀਆਂ ਵਾਲਾ ਕੰਮ ਨਹੀਂ ਕਰਨਾ।
ਉਹ ਕਿੱਥੇ ਕਰੀ?
ਤੈਂ ਬੰਨੇ ਕਰਨੀ ਕੇਸ ਕੀ ਸਿਰ ਦੇ ਉੱਪਰ ਐ ਗੋਲ ਦਮਾਲਾ ਸਜਾਏ ਕਰਨਾ, ਠੀਕ ਹੈ ਨਾ? ਬੰਨੇ ਕਰੂੰਗੇ। ਹੈਂ, ਥੱਕ ਗਿਆ ਵੀ ਇਹ ਵੀ ਇਹ ਵੀ ਇਹ ਵੀ ਬਸ ਉਹੀ ਹੋਆ, ਦੇਖ ਲਿਆ ਮੈਂ। ਹਾਂ ਬਸ
ਆ ਟੱਕ ਦੇਖੋ ਜਿਹੜੀ ਉਹ ਚ ਨਹੀਂ, ਆ ਦੇਖੋ ਆ ਥੋੜਾ ਜਿਹਾ। ਪਾਪਾ ਜੀ ਜਿਹੜੇ ਗੋਲਡਨ ਵਾਚ ਨੇ ਫੁੱਟੇ ਹੋਏ ਆ ਨਾ, ਮੜੇ ਦੇ ਟੱਕ ਵੱਜਿਆ ਇਹਦੇ ਬਾ ਕਰੈਕ ਜਾ ਗਿਆ।
ਕੀ ਹੋ ਗਿਆ? ਹੂੰ
ਪਾਪਾ ਦੀ ਹਾਲਤ, ਪਾਪਾ ਦੀ ਘੜੀ ਦੀ ਹਾਲਤ ਦੇਖਣ ਵਾਲੀ ਸੀ, ਸਾਰਾ ਟੁੱਟ ਗਿਆ।
ਜਾਂ ਸੰਭਾਲ ਨਹੀਂ ਇਹਨੂੰ, ਪ- ਪਈ ਹੈ ਕਿਤੇ ਪਈ ਹੈ ਬਸ ਆਕਣੇ ਉਲਝ ਜਾਂਦੀ ਕਹਾਣੀ।
ਹਾਂ, ਨਹੀਂ, ਜਿੱਦਣ ਅਸੀਂ ਗਏ ਤਾਂ ਉੱਥੇ ਨੂੰ ਅਹ, ਹਾਂ ਨਾਨਕੇ ਅਭੈਪੁਰ।
ਅੱਛਾ, ਅਵੇਪੁਰ ਗਏ ਤੇ ਜਿੱਦਣ ਉਦਣ ਹੋਇਆ ਕਾਂਡ ਹੈ।
ਹੂੰ ਹੂੰ
ਤੇ ਹੁਣ ਅਸੀਂ ਜਾਣਾ ਜੀ ਭਾਂਬਰੀ ਨੂੰ। ਅਸਲ ਵਜ੍ਹਾ ਹੈਗੀ ਇਹ, ਅ, ਉੱਥੇ ਲੱਗਣੇ ਜੀ ਕੈਮਰੇ, ਵਾਈਫਾਈ ਦਾ ਮੈਂ ਸਿਸਟਮ ਜਿਹਾ ਕਰਤਾ ਤਾ। ਤੇ ਹੁਣ ਤੁਹਾਨੂੰ ਸੰਦੀਪ ਨਾਲ ਵੀ ਮਿਲਾਉਂਦਾ ਜੀ ਅੰਦਰ ਚੱਲ ਕੇ। ਅ, ਗਰਮੀ ਨੇ ਤੋੜੇ ਪਰ ਰਿਕਾਰਡ। ਮੈਂ ਆਪਣੇ ਫਰੈਂਡ ਦੀ ਵੇਟ ਕਰ ਰਿਹਾ, ਉਹ ਕਹਿੰਦਾ ਮੈਂ ਦਸ ਪੰਦਰਾਂ ਦਸ ਵਜੇ ਦਾ ਉਹਨੇ ਟਾਈਮ ਦਿੱਤਾ ਤਾ ਜੀ, ਸਾਢੇ ਦਸ ਹੋ ਗਏ। ਟਾਈਮ ਦਾ ਕੋਈ ਪਾਬੰਦ ਨਹੀਂ ਹੈਗਾ ਅੱਜ ਕੱਲ੍ਹ, ਅਸੀਂ ਵੀ ਨਹੀਂ ਹੈਗਾ, ਹੋਰ ਵੀ ਨਹੀਂ ਹੈਗੇ, ਹੋਣਾ ਚਾਹੀਦਾ ਟਾਈਮ ਦੇ ਪਾਬੰਦ। ਤੇ ਹੁਣ ਟੌਰ ਅੱਜ ਪੂਰੀ ਹੈ ਜੀ। ਓਹੋ, ਇਹ ਤਾਂ ਮਾਸੀ ਗੱਲ ਮੈਨੂੰ ਲੱਗਦਾ ਪੰਗਾ ਹੀ ਹੋ ਜਾਣਾ ਤੇਰੇ ਨਾਲ ਜਾ ਕੇ ਕੋਈ, ਜਿਹੜੇ ਹਿਸਾਬ ਨਾਲ ਹਜੇ ਤੂੰ ਡਿੰਗ ਪੱਟੀ ਹੈ ਨਹੀਂ, ਛਿੱਕ ਤਾਂ ਪਹਿਲਾਂ ਹੀ ਮਾਰਤੀ। ਇਹ ਇਹ ਵਿਚਾਰ ਵਿਚਾਰ ਕਰਦੇ ਲੋਕ ਬਹੁਤ ਆਹ ਅਸੀਂ ਵੀ ਕਰ ਲੈਂਦੇ ਕਦੇ ਕਦਾਈ। ਚੱਲ ਇਹ ਤਾਂ ਸਾਡਾ ਤਾਂ ਹਾਂ ਇਹ ਇਹ ਇੱਲ ਤਾਂ ਕਰਦੇ ਦੀ ਕਟਾਈ ਕਰਨੀ ਪੈਣੀ ਹੈ ਨਾ। ਹਾਂ, ਇਹਦੇ ਟੀ-ਸ਼ਰਟ ਖੁੱਲੀ ਜੀ ਪਾ ਕੇ ਐਂ ਲੱਗਦਾ ਵੀ ਮਾੜਾ ਹੋ ਗਿਆ। ਪਰ ਮੈਂ ਮੈਂ ਅੱਜ ਅੱਜ ਤਾਂ ਮੈਂ ਵੀ ਵਿੱਚ ਦੇ ਲਈ ਸ਼ਰਟ, ਢਿੱਡ ਮੇਰਾ ਘਟ ਗਿਆ। ਮੇਰਾ ਸੌ ਕਿਲੋ weight ਤਾਂ ਜੀ ਚੁਰਾਨਵੇਂ ਕਿਲੋ ਰਹਿ ਗਿਆ। ਅਹ ਵਾਹਿਗੁਰੂ ਦੀ ਦਇਆ ਨਾਲ ਹੌਲੀ ਹੌਲੀ ਘਟ ਰਿਹਾ। ਤੇ ਚਲੋ ਦਵਾਈਆਂ ਨਾਲ ਹੁਣ ਖਾਈ ਜਾਣੀ ਹੌਲੀ ਹੌਲੀ, ਦੇਖਦੇ ਹਾਂ ਕਦ ਖਹਿੜਾ ਸੁੱਟਦਾ ਉਹਨਾਂ ਤੇ। ਅਹ ਮਿਲਾਉਂਦਾ ਜੀ ਹੁਣ ਤੁਹਾਨੂੰ ਸੰਦੀਪ ਨਾਲ ਚੱਲ ਕੇ ਅੰਦਰ। ਸੰਦੀਪ ਕੌਰ,
ਹਾਂਜੀ ਹਾਂਜੀ, ਰੈਡੀ ਹਾਂ ਜੀ ਮੈਂ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਤਾਂ ਰੈਡੀ ਐ, ਮੈਨੂੰ ਇਹ ਦੱਸ ਵੀ ਤੇਰਾ ਕੰਮ ਕੱਦਾ ਕਿਨੇ ਬੜਾ ਵੱਜ?
ਹਾਂਜੀ ਹਾਂਜੀ, ਮੇਰਾ ਕੰਮ ਨਿਬੜਿਆ ਵਿਆ ਅੱਠ ਵਜੇ ਦਾ, ਨਾਲੇ ਡੰਗਰਾਂ ਨੂੰ ਵੀ ਪਾਣੀ ਪਿਲਾਈ, ਸਾਰਾ ਕੰਮ ਕਰੇ, ਤੁਸੀਂ ਚਲੇ ਗਏ ਸੈਰ ਕਰਨ, ਨਿਆਣੇ ਵੀ ਤਿਆਰ ਕਰੇ।
ਨਿਆਣੇ ਤਾਂ ਲੈ
ਮਾਸੀ, ਆਪਣਾ ਜਿਹੜਾ ਕੱਲ ਦਾ ਪਲਾਨ ਬਣਿਆ ਹੋਇਆ ਤਾਂ ਅੱਜ ਕੰਪਲੀਟ ਹੋ ਜਾਣਾ।
ਹਾਂ ਹਾਂ, ਪੱਕਾ ਪੱਕਾ, ਜਿਵੇਂ ਤੂੰ ਕਹੂੰਗਾ ਉਵੇਂ ਚੱਲਣਾ। ਤੂੰ ਵੀ ਆ ਜਾ ਲੈ। ਤੇਰਾ ਕਿਹੜਾ ਪਲਾਨ ਆ? ਤੇਰਾ ਕਿਹੜਾ ਪਲਾਨ ਆ?
ਪੀਜ਼ੇ ਵਾਲਾ।
ਇਹ ਕਹਿੰਦੀ ਮੈਨੂੰ ਟਾਈਮ ਹੋ ਗਿਆ ਤੇਰਾ ਕਹਿੰਦੀ। ਨਾ ਡੈਡੀ ਕਿਹੜੀ ਬਾਹਰ ਗੱਲ ਕਰ ਲੱਗਾ ਤਾਂ ਕਹਾਵਤ ਕਹਾਵਤ ਸਵਾਹ ਵਰਗੀ ਨਾਲੇ ਕੜਾਹ ਵਰਗੀ।
ਨਹੀਂ, ਕਹਾਵਤ ਉਹਦਾ ਭਾਂਬਰੀ ਜਾਣ ਦੀ ਗੱਲ ਕਰਦਾ ਤਾ ਮੈਂ।
ਹਾਂ ਹਾਂ, ਮਹੀਨੇ ਚ ਜਦ ਮਹੀਨੇ ਬਾਅਦ ਜਾਂਦੇ ਤਾਂ ਆਹ ਇੱਜ਼ਤ ਸੁਆਹ ਵਰਗੀ ਹੁੰਦੀ ਆ।
ਭਾਂਬਰੀ ਜਾਣਦੀ ਉਹ।
ਨਾ ਨਾ,
ਅੱਛਾ
ਹੈਂ?
ਹਫ਼ਤੇ ਬਾਅਦ।
ਨਹੀਂ, ਜਾਂ ਹਫ਼ਤੇ ਬਾਅਦ ਜਾਂਦੇ ਆ ਤਾਂ ਸੁਆਹ ਵਰਗੀ ਹੁੰਦੀ ਆ, ਮਹੀਨੇ ਬਾਅਦ ਜਾਂਦੇ ਤੇ ਕੜਾਹ ਵਰਗੀ ਹੁੰਦੀ ਆ, ਜੇ ਸਾਲ ਬਾਅਦ ਜਾਂਦੇ ਤਾਂ ਵਿਆਹ ਵਰਗੀ ਹੁੰਦੀ ਆ।
ਹਾਂ ਨਾ ਹੁਣ ਆ ਮੇਰੀ ਵੀ ਗੱਲ ਸੁਣ, ਕਿੱਦਾਂ ਮੈਨੂੰ ਡੈਡੀ ਤੇਰਾ ਸਪੈਸ਼ਲ ਕਿਹਾ ਵੀ ਆਪਾਂ ਭਾਂਬਰੀ ਨੂੰ ਜਾਣਾ ਮਿਲਣ ਸਪੈਸ਼ਲ?
ਕਦੇ ਵੀ ਨਹੀਂ, ਕਦੇ ਵੀ ਨਹੀਂ।
ਜਾਂ ਤਾਂ ਮੈਂ ਦੁੱਖ 'ਚ ਜਾਂਦੀ ਆ ਵੀ ਡੈਡੀ ਬਿਮਾਰ ਆ ਜਾਂ ਸੁਰਿੰਦਰ ਬਿਮਾਰ ਆ ਜਾਂ ਕੋਈ ਚਾਚੇ ਤਾਇਆਂ ਦੇ ਫੰਕਸ਼ਨ ਆ ਤਾਂ ਜਾਂਦੀ ਆ।
ਮਾਸੀ ਗੱਲ
ਕਿੱਦਣ ਮੈਨੂੰ ਤੁਸੀਂ ਸਪੈਸ਼ਲ ਕਿਹਾ ਵੀ ਚੱਲ ਸੰਦੀਪ ਅੱਜ ਮੈਂ ਪ੍ਰਾਹੁਣਾ ਬਣ ਕੇ ਜਾਣਾ ਟੌਰ ਕੱਢ ਕੇ?
ਮਾ- ਮਾਸੀ
ਮੁੰਡਾ ਬਣਾ ਕੇ ਲੈ ਕੇ ਜਾਂਦੀ ਆ ਤੁਹਾਨੂੰ ਮੈਂ।
ਉਹ ਬਸ,
ਮਾਚੀ ਮਾਸੀ ਹੈ, ਜਦੋਂ ਤੁਹਾਨੂੰ ਡੈਡੀ ਖੁਦ ਕਹੂਗਾ ਨਾ ਭਾਂਬਰੀ ਚੱਲ ਚੱਲੀਏ, ਉਦੋਂ ਨਾ ਉਦੋਂ ਉਦੋਂ ਦੇਖਿਓ ਇੱਧਰ ਤੇ ਚੱਲਦੇ ਨਹੀਂ, ਸੂਰਜ ਚੜ੍ਹੇਗਾ ਉੱਧਰ ਤੇ।
ਹਾਂ ਉਦਣ ਗੱਲ ਬਣੂਗੀ। ਸੂਰਜ ਚੜਦਾ ਇੱਧਰ ਤੇ, ਹੁਣ ਫਿਰ ਮੈਨੂੰ ਲੱਗਦਾ ਇੱਧਰ ਤੇ ਚੜ ਜੂ।
ਹਾਂ
ਕੀ ਟੋਪੀ ਲਿਆ ਦੇ ਜੀ, ਨਾਲੇ ਐਨਕ ਕਿੱਥੇ ਰੱਖਿਆ ਏ ਤੁਸੀਂ?
ਹਾਂ ਹਾਂ,
ਐਨਕ ਮੇਰੇ ਹੱਥ 'ਚ ਆ ਇਹਦੀ, ਜੇ ਲਾਉਂਦੀ ਨਹੀਂ।
ਇਹ ਟੋਪੀ ਖੋ ਗਈ ਇਹਦੀ ਹੁਣ।
ਟੋਪੀ ਵੀ ਨਹੀਂ
ਟੋਪੀ ਇਹਦੀ ਖੋ ਗਈ। ਲੈ ਮੂੰਹ ਦੇ
ਇੱਥੇ ਬਹੁਤ ਗਾ ਇੰਨਾ
ਚਲੋ ਹੁਣ ਅੱਧਾ ਮੈਂ ਥੱਲੇ ਖੜਾ।
ਆ ਗਏ ਨਮੂਨੇ ਆ ਗਏ। ਦੇਖਦਾ ਟਾਈਮ, ਇੱਕ ਮਿੰਟ ਜੀ, ਟਾਈਮ ਦੇਖ ਲਓ ਜੀ।
ਦਸ ਵਜੇ ਗਿਆ, ਸਾਢੇ ਦਸ ਹੋ ਗਏ।
ਅੱਧਾ ਟਾਈਮ ਦਿਖਾਵਾਂ ਤੁਹਾਨੂੰ ਸਾਹਮਣੇ ਵੀ ਟਾਈਮ ਹੋ ਗਿਆ
ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗਿਆਰਾਂ ਵੱਜਣ ਨੂੰ ਪੰਦਰਾਂ ਮਿੰਟ ਰਹਿ ਗਏ।
ਇਹ ਬੰਦੇ ਹੁਣ ਆਏ ਆ।
ਬੁਲਾਓ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੇਟ ਹੋਣ ਦਾ ਕਾਰਨ ਦੱਸ ਦਿੰਦੇ ਆ।
ਹਾਂਜੀ
ਰੋਪੜ ਬੇਲਾ ਚੌਂਕ ਇੱਕ ਪਾਲ ਮੈਡੀਕਲ ਸਟੋਰ, ਦੋਹਾਂ ਦੁਕਾਨਾਂ ਤੇ ਚੋਰੀ ਹੋ ਗਈ।
ਹਾਂ, ਓਹੋ, ਹੁਣ ਕੈਮਰੇ ਦਾ ਕਰ।
ਉਹ ਫਿਰ ਉੱਥੇ ਕੈਮਰੇ ਦੀ ਫੁਟੇਜ ਦਿਖਾ ਰਹੇ ਸੀ, ਡੀ ਐਸ ਪੀ ਆਰ ਆਏ ਹੋਏ ਸੀ ਤਾਂ ਉਹਨਾਂ ਕੋਲ ਉੱਥੇ ਆ।
ਅੱਛਾ
ਮੈਂ ਨੌ ਵਜੇ ਗਿਆ ਸੀ ਰੋਪੜ, ਉਹ ਫੁਟੇਜ ਦਿਖਾਣੇ ਦੇ ਚੱਕਰ 'ਚ ਇੰਨਾ ਟਾਈਮ।
ਹਾਂ, ਤੂੰ ਵੀ ਬੁਲਾ ਦੇ ਭਾਈ ਸਤਿ ਸ੍ਰੀ ਅਕਾਲ, ਤੂੰ ਨਾਰਾਜ਼ ਆ ਸਾਡੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਚਲ ਆ ਆ
ਨਿਆਣੇ ਠੀਕ ਤੇ ਹੀ?
ਠੀਕ ਹੈ, ਠੀਕ ਹੈ।
ਨਿਆਣੇ ਠੀਕ ਤੇ ਜਣੀ ਹੁਣ ਕੁਛ ਪ- ਪਤਾ ਲੱਗਿਆ ਚੋਰਾਂ ਦਾ?
ਉਹ ਬਿਨਾਂ ਨੰਬਰ ਪਲੇਟ ਆ, ਹੈਲਮਟ ਪਾ ਕੇ ਕੰਮ ਆ ਗਿਆ ਕਰ, ਹੈਲਮਟ ਪਾਏ ਹੋਏ,
ਕਰਕੇ ਕੰਮ ਕਰ। ਉਹ ਕਹਿੰਦੇ ਵੀ ਕੈਮਰੇ ਸਾਲੇ ਚੋਰਾਂ ਵਾਸਤੇ ਨਹੀਂ ਹੈਗੇ, ਇਹ ਕੋਈ ਮਾਤੜ ਧਮਾਤੜ ਜਿਹੜੇ ਫਸਣੇ ਵਾਲੇ ਆ ਉਹਨਾਂ ਵਾਸਤੇ ਆ।
ਚੋਰਾਂ ਵਾਸਤੇ ਨਹੀਂ। ਹਾਂ ਹਾਂ, ਉਹਨਾਂ ਵਾਸਤੇ।
ਹੁਣ ਇਹ ਕਰ ਕਰਨ ਪੁੱਤ, ਪਹਿਲਾਂ ਆਪਣਾ ਇਹ ਬੰਦੇ ਬਹੁਤ ਭੱਦਰ ਪੁਰਸ਼ ਆ ਆਪਣੇ, ਜਿਹੜਾ ਆਪਣਾ ਨਵਾਂ ਕੈਮਰਾ ਪਿਆ ਇੱਥੇ ਇਹਨਾਂ ਨੂੰ ਉਹਦੇ ਉਹ ਇੰਸਟਾਲ ਕਰਾਈਏ ਪਹਿਲਾਂ। ਆਪਾਂ ਨੇ ਜਾਣਾ ਹੁਣ ਪਿੱਛੇ ਤੇ ਜੇ ਸਾਡੇ ਹੀ ਕੋਈ ਚੋਰ ਆ ਗਿਆ।
ਉਹ ਕਾਹਨੂੰ ਰਹਿਣ ਦੋ ਯਾਰ।
ਨਾ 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 ਨਾ, ਉਹ ਘਰ ਰੱਖਣ ਵਾਸਤੇ ਨਹੀਂ ਲਿਆਉਂਦਾ ਬਾਈ ਜੀ, ਉਹ ਲਾਉਣ ਵਾਸਤੇ ਲਿਆਉਂਦਾ ਆਪਾਂ ਨੇ ਉਹ। ਠੀਕ ਹੈ, ਵੀ ਉਹ ਘਰ ਪਏ ਦਾ ਨਿੱਘ ਨਹੀਂ ਹੈਗਾ ਉਹਦਾ, ਸਾਨੂੰ ਮੂੰਹ ਜਿਹਾ ਨਾ ਲਗੋ
ਅੱਛਾ ਯਾਰ, ਤੁਸੀਂ ਇੰਨਾ ਕੰਮ ਆ ਲਾ ਤਾਂ ਸਕਦੇ ਹੀ ਤੇ
ਨਾ। ਜੇ ਸਾਨੂੰ ਲਾਉਣਾ ਹੁੰਦਾ ਫਿਰ ਗੱਲਾਂ ਕਾਹਦੀਆਂ ਦੀਆਂ? ਫਿਰ ਤੈਨੂੰ ਤਾਂ ਮੈਂ ਭਾਂਬਰੀ ਨੂੰ ਵੀ ਨਹੀਂ ਤਾਂ ਲੈ ਜਾਣਾ ਹੈਗਾ, ਮੈਂ ਤੇ ਤੇ ਉੱਥੇ ਵੀ ਆਪੇ ਲਾ ਦਿੰਦੇ ਤੇ
ਯਾਰ ਇੰਸਟਾਲ ਤਾਂ ਤੁਸੀਂ ਕਰ ਲਿਆ ਇਹ।
ਇੰਸਟਾਲ ਕਰ ਲਿਆ। ਹੁਣ ਬਾਈ ਫਿਟਿੰਗ ਤੁਸੀਂ ਉਹ ਕਰਨੀ ਆ, ਇਹ ਤਾਂ ਜਿਹੜੇ ਜਿਸਕਾ ਕੰਮ ਉਸੀ ਕੋ ਸਾਜੇ, ਹਾਂ, ਔਰ ਕਰੇ ਤੋ ਠੈਂਗਾ ਬਾਜੇ, ਕਹਾਵਤ ਹੈ ਨਾ ਇਹ।
ਨਹੀਂ, ਇੰਨਾ ਕੁ ਤੁਸੀਂ ਮਿਸਤਰੀ ਹੈਗੇ ਆ ਜੀ।
ਹੁਣ ਭਾਈ ਤੁਸੀਂ ਮਿਸਤਰੀ ਤਾਂ ਤੁਹਾਨੂੰ ਕਰਨਾ ਪੈਣਾ, ਨਹੀਂ ਤੇ ਨਹੀਂ ਹੱਥ ਖੜੇ ਕਰਦੇ ਭਾਈ ਮੇਰੇ ਵਾਸਤੇ ਕੰਮ ਬਾਹਰ ਹੈ ਵੀ ਮੈਂ ਕਰ ਨਹੀਂ ਸਕਦਾ। ਫਿਟਿੰਗ ਹੀ ਹੋਣੀ ਹੈ, ਬਾਕੀ ਤਾਂ ਮੈਂ ਆਪਣੇ ਫੋਨ 'ਚ ਇੱਕ ਵਾਰ ਚਲਾ ਕੇ ਦੇਖ ਲਿਆ।
ਬਸ ਆ ਰੱਖ ਲਓ।
ਹਾਂ, ਉਹਦੇ 'ਚ ਅਡਾਪਟਰ ਅਡੂਪਟਰ ਦਾ ਤਾਂ ਸਾਰਾ ਕੁਝ ਫਿੱਟ ਕਰਿਆ ਹੋਇਆ।
ਹੂੰ
ਮੇਰੀ ਕਲਾਸ ਮੈਂ ਬਾਈ ਹੁਣੇ ਕਹਾਵਤ ਸੁਣਾ ਕੇ ਹਟਿਆ, ਕਹਿੰਦੇ ਵੀ ਸਹੁਰੇ ਹਫ਼ਤੇ ਬਾਅਦ ਜਾਓ ਤਾਂ ਇੱਜ਼ਤ ਸੁਆਹ ਵਰਗੀ, ਜੇ ਮਹੀਨੇ ਬਾਅਦ ਜਾਓ ਤਾਂ ਕੜਾਹ ਵਰਗੀ, ਜੇ ਸਾਲ ਬਾਅਦ ਜਾਓ ਤਾਂ ਨਵੇਂ ਵਿਆਹ ਵਰਗੀ। ਹਾਂ ਵੀ ਮੈਂ ਤਾਂ ਮੇਰਾ ਤਾਂ ਹਫ਼ਤੇ ਜਾਂ ਪੰਦਰਾਂ ਦਿਨ ਬਾਅਦ ਚੱਕਰ ਲੱਗੇ ਜਾਂਦਾ।
ਹੁਣ ਤੁਸੀਂ ਤੀਏ ਦਿਨ ਚੱਲੇ?
ਕਿੱਦਣ ਸਪੈਸ਼ਲ ਲੈ ਕੇ ਗਏ ਤੇ ਕਿੱਦਣ
ਉਹਦੇ ਪਿੱਛੇ ਸਪੈਸ਼ਲ ਤਾਂ ਨਹੀਂ ਗਏ ਹੈਗੇ ਜਣੀ ਐ।
ਵੀ ਖੁਸ਼ੀ 'ਚ ਗਏ ਆ ਵੀ ਹਾਂ ਇਹ ਚਲੋ ਸੰਦੀਪ ਅੱਜ ਆਪਾਂ ਚੱਲੇ ਆ ਸਹੁਰਿਆਂ ਨੂੰ।
ਨਹੀਂ ਨਹੀਂ ਨਹੀਂ, ਇਹ ਹਾਂ ਹਾਂ
ਕਾ ਕਰਦਾ ਪੁੱਤ ਤੂੰ ਓਏ? ਆ ਕਿਆ ਲੱਗ ਗਿਆ ਕਰਨ?
ਥੱਲੇ ਕੀ ਕਰਨਾ ਹੈ?
ਇਹਦਾ ਕਿਆ ਕਰਨਾ ਪੁੱਤ ਥੱਲੇ? ਇਹਦਾ ਕੋਈ ਕੰਮ ਨਹੀਂ ਹੈਗਾ।
ਲਾ ਦੇ ਬਸ ਡੱਬਾ
ਆ ਤੂੰ ਆਪਣਾ ਉਹ ਸੰਭਾਲ ਲੈ, ਇੰਨੇ ਨੂੰ ਤਾਂ ਤੇਰੇ ਚਾਚੂ ਨੇ ਫਿੱਟ ਕਰ ਦੇਣਾ ਉਹ, ਜਿੰਨੇ ਨੂੰ ਤਾਂ ਪਹੁੰਚਣਾ ਥੱਲੇ ਟਾਈਮ ਤਾਂ ਕੁਛ ਨਹੀਂ ਲੱਗਣਾ। ਉਹਦੀ ਬੈਰਿੰਗ ਬੂਰਿੰਗ ਜੀ ਹੋਣੀ ਆ, ਇਹ ਜਦੇ ਮੂੰਹ 'ਚ ਲੱਗ ਜਾਂਦੀ ਪਾਉਣ ਚੱਕ ਕੇ ਕੁਛ ਨਾ ਕੁਛ।
ਦੇ ਦੇ ਪੁੱਤ।
ਖੇਲ ਲੈਣ ਦੇ ਇਹਨੂੰ, ਮੂੰਹ 'ਚ ਨਾ ਪਾਉਣ ਦੇ, ਬਾਅਦ ਖਤਮ ਹੈ ਇਹਦਾ ਕੰਮ ਤਾਂ ਕੋਈ ਨਹੀਂ ਆਪਣਾ ਹੁਣ।
ਅੱਛਾ ਅੱਛਾ, ਤਾਂ ਮਿਰਚੀਆਂ ਦੇ
ਹਾਂ ਓਏ ਕਟਾਈ ਹੋ ਰਹੀ ਤੇਰੀ ਕਟਾਈ।
ਨਿਆਣਿਆਂ ਦੇ ਵੀ ਨਾ
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਕਾਕਾ।
ਆ ਕਿਆ
ਚਲੋ ਮੈਂ ਕਰਵਾ ਲਵਾਂ ਜੀ ਥੱਲੇ ਇੰਸਟਾਲਮੈਂਟ। ਹਾਂ
ਉਰੇ ਕਿਆ ਕੱਢਿਆ ਤਾਂ ਨਿਆਣਿਆਂ ਨੇ?
ਨਿਆਣੇ ਨੇ ਰੁਮਾਲ ਕੱਢ ਰਹੇ ਤੇ ਮੇਰੇ ਵਾਸਤੇ, ਗਰਮੀ ਬਹੁਤ ਆ ਤਾਂ
ਉਧਰ ਰੱਖੇ ਤਾਂ ਬੈਠੇ ਕੱਢੀ ਤਾਂ ਬੈਠੀ ਸੀ ਮੇਰੇ ਮਾਲ।
ਫਿਰ ਜਿੰਨੇ ਨੂੰ ਇਹ ਤੈਂ ਕੱਢਿਆ ਰੁਮਾਲ, ਇੰਨੇ ਨੂੰ ਤਾਂ ਮੈਂ ਇੱਧਰ ਆਪਣਾ ਜੇਬ 'ਚ ਪਾ ਲਿਆ। ਆ ਕਿਆ ਪੂਪੂ? ਹਾਏ ਨਾਣੇ ਦਾ ਖੋਣਾ। ਹਾਂ ਚੱਕ ਸਮਾਨ।
ਚਲੋ ਚੱਕੋ ਸਮਾਨ ਸਾਰਾ। ਇਹ ਚਾਰਜ ਹੀ ਨਹੀਂ ਹੋਇਆ ਅੱਜ।
ਪਾਪਾ ਜੀ ਪ੍ਰਸ਼ਾਦਾ ਤਾਂ ਛਕ ਕੇ ਉਹਨਾਂ ਨੂੰ ਕਹਿ ਦੇਣਾ ਤਾਂ ਵੀ ਉਰੀ ਰੁਕ ਜਾਂਦੇ ਆ ਅੱਜ।
ਹਾਂਜੀ, ਪ੍ਰਸ਼ਾਦਾ ਛਕ ਗਏ, ਮੈਂ ਇਹਨਾਂ ਨੂੰ ਦੱਸਤਾ ਵੀ ਅਸੀਂ ਭਾਂਬਰੀ ਨੂੰ ਚੱਲੇ ਆਂ, ਕੈਮਰੇ ਲਵਾਉਣ ਚੱਲੇ ਆ, ਸਪੈਸ਼ਲ ਨਹੀਂ ਚੱਲੇ।
ਹਾਂ ਸਪੈਸ਼ਲ ਹੈ ਹੁਣ ਕੈਮਰੇ ਵਾਲਾ ਕੰਮ ਸਪੈਸ਼ਲ ਹੈ, ਹੋਰ ਕਿਆ ਹੈ?
ਸਟੈਂਡ ਮੰਗਦੇ ਆ।
ਕਿਹੜਾ ਸਟੈਂਡ ਹੈ?
ਜਿਹੜਾ ਉਹਦੇ ਨਾਲ ਵਿੱਚ ਫਿੱਟ ਕਰਨੇ ਵਾਲਾ ਹੁੰਦਾ ਸਟੈਂਡ।
ਵਿੱਚ ਫਿੱਟ ਕਰ ਉਹ ਡੱਬੇ 'ਚ ਹੋਣਾ, ਉਹ ਡੱਬਾ ਦੇਖ ਕਿੱਥੇ ਆ ਡੱਬੇ।
ਹੁਣ ਇਹਨਾਂ ਨੇ ਡੱਬਾ
ਚਲੋ ਮੈਂ ਕਰਵਾ ਲਵਾਂ ਜੀ, ਇੱਥੇ ਹੀ ਰੱਖਿਆ ਮਾਸੀ ਨੇ ਕਿਤੇ। ਸਟੈਂਡ ਤਾਂ ਵਿੱਚੇ ਆ ਯਾਰ, ਉਹ ਤਾਂ ਸਾਰਾ ਕੁਛ ਖੁੱਲਣੇ ਨਹੀਂ ਦਿੱਤੇ ਹੁਣ ਇਹ। ਮੈਂ ਕਰਵਾ ਲਵਾਂ ਜੀ ਫਿੱਟ। ਠੀਕ ਹੈ ਜੀ। ਹਾਂਜੀ ਹੋ ਗਿਆ।
ਹੋ ਗਿਆ ਹੋ ਗਿਆ।
ਆਏ ਨਹੀਂ ਦੱਸੀ ਹੁੰਦਾ ਕਿੱਥੇ ਕਰਿਆ ਤੂੰ, ਇੰਨਾ ਇੰਨਾ ਵਧੀਆ ਬੰਦਾ ਤੂੰ ਹੈਂ।
ਉਹ ਹਾਂ, ਉਹ ਉਹ ਪਿੰਡਾਂ ਕਾਹਦੇ ਖਾਤਰ ਰੱਖਿਆ ਜੀ?
ਉਹ ਉੱਥੇ ਤਾਂ ਕੈਮਰਾ ਲਾਇਆ
ਠੀਕ ਹੈ ਜੀ। ਉਹ ਦੇਖੋ ਲੁਕੋ ਕੇ ਲਾਤਾ ਜੀ ਸਾਹਮਣੇ ਉਹ।
ਉਹ ਹੁਣ ਤੂੰ ਤੂੰ ਫੇਰ ਇਸ਼ਾਰਾ ਕਰੀਏ ਤਾਂ ਤੈਨੂੰ ਕਹੀਏ ਨਾ, ਐ ਨਹੀਂ ਦੱਸੀ ਹੁੰਦਾ ਕੈਮਰਾ ਕਿੱਥੇ ਲਾਇਆ।
ਅੱਛਾ ਠੀਕ ਹੈ ਜੀ, ਚੱਲੀਏ ਫਿਰ।
ਹਾਂ ਜਾਣਾ ਵੀ ਇਹਦੇ 'ਚ ਨਹੀਂ ਜਾਣਾ ਬਾਈ ਜੀ, ਇਹਦਾ ਟੌਰ ਨੂੰ ਖੜਾਈ ਵੀ ਆਪਾਂ ਨੇ ਉਰੇ ਇੱਕ ਬਸ।
ਇਹ ਇਹ ਵੀਰੇ ਦੇਖ ਹੁਣ ਐਡੀ ਦੂਰ ਜਾਣਾ, ਸਹੁਰਿਆਂ ਨੂੰ ਜਾਣਾ ਹੋਵੇ
ਨਹੀਂ ਇਹ ਟੌਰ ਵਾਸਤੇ ਆਏ ਨਾ, ਸਹੁਰੇ ਨੂੰ ਉਹ ਜਾਂਦੀ ਮੂਹਰੇ ਵਾਲੀ,
ਇਹਦਾ ਹੀ
ਸਹੁਰੇ ਨੂੰ ਮੂਹਰੇ ਵਾਲੀ ਜਾਂਦੀ, ਇਹ ਨਹੀਂ ਜਾਂਦੀ ਹੈਗੀ।
ਹਾਂ, ਇਹ ਨਹੀਂ ਜਾਂਦੇ ਜੀ।
ਹਾਂ ਇਹ ਟੌਰ ਵਾਸਤੇ ਖੜਾਈ ਵੀ ਆ। ਹਲਾ ਫੜ ਤੂੰ ਇਹਨੂੰ, ਇਹ ਪਹਿਲਾਂ ਗੱਡੀਆਂ ਪਿੱਛੇ ਕਰਨੀਆਂ ਪੈਣੀਆਂ ਅੱਗੇ ਪਿੱਛੇ, ਫਿਰ ਤਾਂ ਉਹ ਮੇਰੇ ਵਾਲਾ ਜਹਾਜ਼ ਨਿਕਲਣਾ। ਜਹਾਜ਼ ਨਹੀਂ ਹੈ ਗੱਡੀ ਮੇਰੀ ਟਿਪ ਟਾਪ ਆ, ਗੱਡੀ ਇਹ ਵੀ ਟਿਪ ਟਾਪ ਆ।
ਹੂੰ ਠੀਕ ਹੈ ਜੀ।
ਜੇ ਮਹਾਰਾਜ ਨੇ ਕਿਰਪਾ ਕਰਤੀ ਕਦੇ ਲੈ ਵੀ ਲਵਾਂਗੇ, ਇਹੋ ਜਿਹੀ ਗੱਲ ਹੋਈ।
ਹਾਂ, ਉਹ ਤਾਂ ਲੈ ਹੋ ਜਾਂਦੀ, ਕੋਈ ਬੜੀ ਗੱਲ ਨਹੀਂ ਹੈ।
ਆ ਸੀਟ ਪਿੱਛੇ ਕਰ ਲਿਓ ਇੱਧਰ ਵਾਲੀ, ਬਹਿ ਕੇ ਦੇਖ ਸਕਦੇ ਅਸੀਂ ਵੀ। ਇਹ ਕਹਿੰਦੇ ਵੀ ਟੌਰ ਲਈ ਆ, ਬਸ ਖੜਾਈ ਆ, ਜਾਣੀ ਤਾਂ ਆਹੀ ਆ।
ਚਲੋ ਆਪਣਾ ਸਮਾਨ ਰੱਖੋ ਜੀ ਆਪਣੇ ਨਾਲ ਗੱਡੀ ਦੇ ਵਿੱਚ, ਹੋਰ ਕਿਆ ਕਰਨਾ? ਕਹਿੰਦਾ ਮੈਂ ਕਿਆ ਕਰਨਾ।
ਇਹ
ਇੱਕ ਸੀਟ ਕਵਰ ਕਰ ਲਾ ਜੇ ਕਰਨੀ ਆ।
ਹਾਂ, ਇੱਕ ਕਰਨੀ ਪੈਣੀ ਜੀ।
ਹਾਂ, ਇੱਥੇ ਸਾਈਡ ਪਰ ਨੂੰ ਹੱਥ ਪਾ, ਇਹਨੂੰ ਪਹਿਲਾਂ ਮੂਹਰੇ ਨੂੰ ਗੇਰ। ਹੁਣ ਆਹ ਖਿੱਚ, ਕੈਕਣੀ ਰੱਖ, ਉਹਨਾਂ ਲੋੜ ਹੀ ਨਹੀਂ।
ਲਿਆ ਬਈ
ਆ ਬੈਗ ਜਿਹੜਾ ਭਾਰਾ ਸਮਾਨ ਆ ਉਹ ਪਿੱਛੇ ਰੱਖ ਲੈ, ਲੋੜ ਹੀ ਨਹੀਂ ਯਾਰ, ਇਹਨੂੰ ਪਿੱਛੇ ਰੱਖ ਲੈ। ਉਹ ਕੈਮਰੇ ਵਾਲਾ ਜਿਹੜਾ ਡੱਬਾ ਤੇਰਾ, ਉਹਨਾਂ ਨੂੰ ਦੋ ਲੋਟ ਰੱਖ ਲੈ ਉੱਪਰ, ਇਹਦੇ 'ਚ ਕਿਹੜੇ ਵਜਨ ਆ।
ਕੈਮਰੇ ਆ, ਜਿਹੜਾ ਪਸੰਦ ਆ ਗਿਆ ਆਪਾਂ ਉਹ ਲਾ ਦੇਣਾ।
ਬਸ ਠੀਕ ਆ।
ਉਹ ਕਿੱਥੇ ਚੱਲਿਆ?
ਥੋਕ ਚ ਲਿਆਉਂਦੇ।
ਤੇਰਾ ਡੱਬਾ ਕਿੱਧਰ ਹੈ? ਦੇਖਣਾ ਕਿੱਥੇ ਰੱਖਿਆ ਤਾ।
ਓਹੋ ਭੁੱਲ ਗਿਆ, ਇੱਥੇ ਪੂਰੀ ਨਾ ਛੱਡ ਜਿਓ ਸਮਾਨ ਕਿਤੇ ਚੌ ਚੌ ਚ।
ਉਹ ਚੱਲ ਗਈ।
ਤੂੰ ਮੈਂ ਕਹਿੰਦਾ ਪੂਰੀ ਉਹ ਦੁਕਾਨ ਚੱਕ ਲਿਆ ਯਾਰ ਉਹਨਾਂ ਨੂੰ ਅੱਜ।
ਮੈਂ ਸਾਰਾ ਹੀ ਲਿਆ ਆ, ਦੂਰ ਜਾਣਾ ਹੁਣ।
ਹਾਂ
ਬਾਈ ਨੇ ਕਹਿ ਤਾ ਵੀ ਆਹੀ ਹੈ ਨਹੀਂ ਆਏ ਨੂੰ। ਆ ਡੱਬਾ ਕਿੱਥੇ ਬਾਈ?
ਹਾਂ, ਟਾਈਮ ਨਾਲ ਕਿਤੇ ਉੱਥੇ ਪੰਗਾ ਖੜਾ ਹੋ ਜਾਵੇ ਕੋਈ। ਹਾਂ ਸੰਦੀਪ, ਉਹ ਪਤਾ ਨਹੀਂ ਕਾਹਤੋਂ ਨਹੀਂ ਉਤਰਦੇ ਉੱਪਰ ਤੇ, ਕੰਮੇ ਨਹੀਂ ਨਿਬੜਦੇ ਇਹਨਾਂ ਦੇ।
ਹਾਂ
ਰੀਤ, ਮੰਮਾ ਨੂੰ ਹਾਕ ਮਾਰ ਲਾ ਪੁੱਤ, ਜਾਂ ਦਾਦੂ ਕੋਲ ਜਾ, ਜਾਂ ਦਾਦੂ ਕੋਲ ਜਾ ਰਾ ਤੂੰ।
ਲਓ ਜੀ, ਸਮਾਨ ਰੱਖ ਲਿਆ।
ਸਮਾਨ ਰੱਖ ਲਿਆ ਆਪਾਂ, ਹੁਣ ਮੈਂ ਕੱਢਾਂ ਗੱਡੀ ਉੱਧਰ ਤੇ ਪਹਿਲਾਂ ਉੱਪਰ ਤੇ ਹਾਕ ਵੀ ਮਾਰ ਲਾ। ਫੋਨ ਫੇਰ ਆਇਆ ਵਾ ਉਹਨੂੰ, ਸੁੱਖੋ ਭੈਣ ਜੀ ਯਾਰ, ਉਹ ਦੋ ਜਿਹੇ ਗੱਲਾਂ ਹੀ ਨਹੀਂ ਮੁੱਕਦੀ ਉਹਨਾਂ ਦੀ। ਮਾਰ ਹਾਕ ਭਰਜਾਈ ਨੂੰ, ਘਰ ਜਾਣਾ ਨਹੀਂ ਕਿ ਛੱਡ ਜੀ ਇੱਥੇ,
ਆ ਜਾ, ਕੀ ਹੋ ਗਿਆ?
ਉਹ ਆ ਜਾ।
ਤੇਰੀ ਗੋਦੀ 'ਚ ਨਹੀਂ ਛੱਡਣਾ ਨੇ। ਠੀਕ ਆ ਵਾ, ਕੱਢ ਲਵਾਂ ਗੱਡੀ।
ਆ ਤਿੰਨ ਮਿੰਟ ਆ ਜੀ। ਹੈਲੋ,
ਪੰਦਰਾਂ ਮਿੰਟ ਤੱਕ ਮੈਨੂੰ ਆਏ ਨੂੰ ਹੋ ਗਏ।
ਹਾਂ ਜਾਣਾ ਨਹੀਂ ਹੈ? ਪੱਖਾ ਕਿੱਥੇ ਬੰਦ ਕਰਨਾ?
ਦੋ ਵਾਰ ਮੁੱਕੀ ਕਿੱਥੇ ਮੁੰਡੇ ਤੇ ਦੋ ਵਾਰ।
ਬਾਈ ਨੇ ਚਾਰ ਹੱਕਾਂ ਮਾਰਨੀਆਂ ਕਿ ਦੋ ਵਾਰ ਅਸੀਂ ਦੇਖਿਆ ਤਾਂ ਹੈ ਨਹੀਂ। ਚਲਿਏ ਕਰਨ ਉੱਪਰ, ਚਲੋ।
ਲੈ ਫੜ, ਕੱਢ ਗੱਡੀ ਬਾਹਰ ਦੇ। ਉਹ ਫੇਰ ਅੰਦਰ ਲਾਉਣੀ ਪੈਣੀ ਆ, ਇੱਕ ਪੰਗਾ ਥੋੜੋ ਆ। ਸਤਨਾਮ ਵਾਹਿਗੁਰੂ ਬਰਕਤ ਕਰੇ। ਕਰਨ ਨੇ ਤਾਂ ਤੇਰੀ ਟੋਪੀ ਆ, ਐਨਕ ਆ ਮੇਰੇ ਕੋਲ, ਮੈਨੂੰ ਪਤਾ ਵੀ ਤਾਂ ਬਾਅਦ ਚ ਫੇਰ ਗਰਾਰੀ ਫਸਾਉਣੀ ਆ। ਐਨਕ ਤੇਰੀ ਆ,
ਵਧੀਆ ਤੁਸੀਂ ਲਿਆ, ਮੈਂ ਤਾਂ ਲੱਭ ਲੱਭ ਥੱਕ ਗਈ ਉੱਪਰ।
ਤੂੰ ਫਿਰ ਪੁੱਛ ਤਾਂ ਲੈਂਦੀ ਮੈਨੂੰ। ਚਲੋ ਭਰਾ ਜੀ।
ਮੈਂ ਪਿੰਦਰ ਨੂੰ ਫੋਨ ਕਰਦੀ ਮੈਂ ਵੀ ਤੈਨੂੰ ਫੋਨ ਕਰੂੰਗਾ, ਫੋਨ ਚੱਕ ਲਈ।
ਹੂੰ,
ਪਿੰਦਰੇ ਨੂੰ ਫੋਨ ਕਰਦੀ ਸੀ
ਅੱਛਾ ਅੱਛਾ,
ਭਰਾ ਨੂੰ ਮੈਂ ਆਪਣੇ ਨੂੰ।
ਠੀਕ ਆ ਠੀਕ ਆ ਠੀਕ ਆ।
ਮੈਂ ਫੋਨ ਚੱਕ ਲਈ ਜਦੇ ਵੀ ਤੇਰੇ ਫੋਨ ਨਾਲ ਕਨੈਕਟ ਕਰਾਉਣੇ ਜੇ।
ਹੂੰ,
ਇਹ ਉਰੀ ਤੱਕ ਚੱਲਣਾ ਪੁੱਤ, ਇਹ ਤਾਂ ਬੰਦ ਹੋ ਜਾਣਾ। ਪਾਪਾ ਨਾਲ ਹੁਣੇ ਕਨੈਕਟ ਕਰਨਾ ਡੈਡੀ ਨਾਲ।
ਦੇਖ ਲਾਂਗੇ ਹੌਟਸਪੌਟ ਮਿਲਦਾ ਕਿ ਨਹੀਂ ਮਿਲਦਾ।
ਕੌਣ ਆ?
ਲੈ ਉਹ ਜਾਂਦੀ ਤਾਂ ਸਹੀ, ਜਾਣ ਦੇ। ਕੁੱਤਾ ਤਾਂ ਆਪੇ ਪਿੱਛੇ ਹਟ ਜਾਂਦਾ ਹੈ। ਗੱਡੀ ਧੋਣ ਵਾਲੀ ਜੀ ਉਦਣ ਦੀ ਇੱਕ ਨਹੀਂ ਖੜੀ, ਜਿੱਦਣ ਦੇ ਬਾਈਰਾਂ ਨੂੰ ਛੱਡ ਕੇ ਰਸਤੇ 'ਚ ਲੱਗ ਗਿਆ ਸੀ ਮੀਂਹ ਪੈਣ। ਚੱਲ ਹੁਣ ਇਹਦਾ ਵੀ ਨੰਬਰ ਆ ਕੇ ਹੀ ਲਾਵਾਂਗੇ
ਚੀਜ਼ਾਂ ਵੀ ਖੜੀਆਂ ਕਰਕੇ ਬੜੀ ਪੁੱਛੀਆਂ
ਕਾਤੇ।
ਜਿਹੜੀਆਂ ਵੀ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਾਂਗੇ। ਪਹੁੰਚ ਗਏ ਜੀ ਅਸੀਂ ਡੈਡੀ ਕੋਲ। ਡੈਡੀ ਨਾਲ ਦੁੱਖ ਸੁੱਖ ਕਰਨ ਲੱਗੇ ਵੇ ਆ। ਸਾਡੇ ਡੈਡੀ ਛਾਲਾ ਹੋਇਆ ਵਾ।
ਹਾਂ ਬੱਚੋ ਬੱਤੀ ਕਰਨਾ ਸਾਹਿਬ ਜੀ।
ਹੋਰ ਫਿਰ ਪੈਰ ਪੂਰ ਲੱਗ
ਸਤਿ ਸ੍ਰੀ ਅਕਾਲ ਤਾਂ ਬੁਲਾ ਪਹਿਲਾਂ ਉੱਧਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਬੁਲਾ ਦੇ ਬਾਪੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਪੂ ਵੀ ਕੋਲੇ ਬੈਠਾ ਜੀ। ਦੋਹੇ ਵੀਰ ਅੱਜ ਨਾ ਪਾਰਟੀ ਕਰੂੰਗਾ, ਕੈਮਰੇ ਨਾਲ ਲਵਾਏ ਆ ਹੈਂ ਵੀ ਪਾਰਟੀ ਕਰ।
ਚਾਹੀਦੀ ਹੈਗੀ।
ਬਾਪੂ ਵੀ ਦੇਖਿਆ ਕਹਿੰਦਾ ਚਾਹੀਦੀ ਤਾਂ ਹੈਗੀ ਆ, ਕਰਨੀ ਤੁਸੀਂ ਆ।
ਚਾਹੀਦੀ ਤਾਂ ਹੈ।
ਜਵਾਬ ਕਰੀ ਦਿੰਦਾ।
ਹੈਂ ਅਸੀਂ ਵੀਡੀਓ ਥੋੜ੍ਹੀ ਜਿਹੀ ਲੇਟ ਸ਼ੁਰੂ ਕਰੀਏ, ਮੇਰਾ ਫਰੈਂਡ ਆਪਣਾ ਕੰਮ ਦੇ ਵਿੱਚ ਲੱਗਿਆ ਹੋਇਆ, ਇੱਕ ਕੈਮਰਾ ਦਾ ਫਿੱਟ ਕਰਤਾ, ਹੌਲੀ ਹੌਲੀ ਦੂਏ ਵੀ ਕਰ ਦੇਣੇ, ਉਹ ਕਮਰੇ ਦੇ ਵਿੱਚ ਲੱਗੇ ਹੋਏ ਆ। ਤੇ ਸੰਦੀਪ ਵੀ ਰਸਤੇ 'ਚ ਉਤਰ ਗਈ ਸੀ, ਇਹਨੇ ਥੋੜ੍ਹੇ ਜਿਹੇ ਕੱਪੜਿਆਂ ਦਾ ਲੈਣ ਦੇਣ ਜਾਂ ਕਰਨ ਨੂੰ ਰਹਿੰਦਾ ਤਾ, ਇਹਦਾ ਜਿਹੜੇ ਸਿਉਣ ਦਿੱਤੇ ਪਏ ਤੇ ਇਹਦਾ ਭਤੀਜਾ ਇਹਨੂੰ ਹੁਣ ਲੈ ਕੇ ਪਹੁੰਚਿਆ।
ਹੂੰ
ਮੈਂ ਚੱਲ ਹੁਣ ਵੀਡੀਓ ਤਾਂ ਖਤਮ ਕਰ ਦਈਏ, ਤੇ ਹਜੇ ਆ ਕੇ ਬੈਠੇ ਹੋ, ਮੈਂ ਚੱਲ ਪਹਿਲਾਂ ਵੀਡੀਓ ਬਣਾ ਲਈਏ।
ਹੂੰ
ਭਾਬੀ ਇੱਧਰ ਆ ਗਈ ਮੇਰੀ ਜੂਸ ਲੈ ਕੇ। ਇਹ ਜੂਸ ਲੈ ਕੇ ਆ।
ਜੂਸ ਦਾ ਜੂਸ
ਆਏ ਮੈਂ ਤਾਂ ਰਹਿ ਗਈ ਜੂਸ ਤੋਂ ਬਿਨਾਂ।
ਤੂੰ ਤਾਂ ਰਹਿ ਗਿਆ ਸੀ।
ਬੋਤਲ ਹੋਰ ਮੰਗਾ ਲਾ।
ਡੈਡੀ ਬਾਈ
ਬਾਹਰ ਦੀ ਰਹੇਗੀ।
ਹੋਰ ਮੈਂ ਤਾਂ ਤਿਆਰ ਕਰ ਲੈਂਦੀ, ਬਾਪੂ ਤੂੰ ਵੀ ਪੀ ਲਈ।
ਬਾਹਰ ਦੀ ਰਹੇਗੀ।
ਬਾਪੂ ਮੈਂ ਤਾਂ ਤੈਨੂੰ ਵੀ ਤਿਆਰ ਕਰ ਲਿਆ ਤਾਂ ਯਾਰ ਵੀ ਘੁੱਟ ਘੁੱਟ ਲਾਈ ਲੰਬੇ।
ਉਹ ਤੇਰੇ ਆਉਂਦੇ ਪੀ ਗਏ।
ਪਾਰਟੀ ਮੇਰੀ ਗੱਲ ਸੁਣ, ਮੈਂ ਤਾਂ ਪਾਰਟੀ ਕਹਿਣਾ ਵੀ ਕਰ ਲਓ ਅੱਜ, ਪਾਲ ਕੈਮਰੇ ਰੱਖ ਤੁਹਾਡੇ, ਮੰਗਾ ਲਓ ਅੱਜ, ਘੁੱਟ ਘੁੱਟ ਲਾਏ ਲੈਂਦੇ ਆ।
ਹੂੰ
ਸੁਰਿੰਦਰ ਨੂੰ ਪੁੱਛੋ ਕਿਆ ਕਰਾਊਗੀ।
ਡੈਡੀ ਕੋਲ, ਡੈਡੀ ਤੂੰ ਕਹਦੇ ਪਿੰਦਰਾ ਮੰਗਾਊਗਾ ਵੀ ਗ੍ਰੀਸ ਨੂੰ ਫੋਨ ਕਰੋ, ਉਹ ਕਹੂਗਾ ਵੀ ਮਨਪ੍ਰੀਤ ਮੰਗਾਊਗੀ, ਇਟਲੀ ਨੂੰ ਫੋਨ ਕਰੋ।
ਬਸ
ਘੁੰਮ
ਆਏ ਨੂੰ ਤਾਂ ਮੈਂ ਗੱਡੀ
ਮੇਰਾ ਰਾਤ
ਘੁਮਾ ਕੇ ਖੜ ਜਾ, ਖੜ ਜਾ।
ਚੱਕ ਕੇ ਮੈਂ ਹੀ ਲੈ ਆਊਗਾ।
ਮਨਪ੍ਰੀਤ ਨੇ ਫੋਨ ਕਰਨਾ ਸੰਦੀਪ ਨੂੰ, ਘੁੰਮ ਘੁਮਾ ਕੇ ਗੱਲ ਵਿੱਕੀ ਕੋਲੇ ਜਾ।
ਯਾਰ ਬਾਕੀ ਆਉਣੀ ਇੱਥੇ ਹੈ। ਜਿੱਥੇ ਜਿੱਥੇ ਮਰਜ਼ੀ, ਚਾਹੇ ਇਟਲੀ ਚਲੇ ਆ, ਚਾਹੇ ਗ੍ਰੀਸ ਚਲੇ ਆ, ਆਉਣੀ ਜਾਂ ਸੰਦੀਪ ਕੋਲ ਹੈਂ।
ਘੁੰਮ ਕੇ ਮੇਰੇ ਪਰੇ ਆਉਣੀ, ਇਹਦੇ ਨਾਲ ਤਾਂ ਬੈਟਰ ਵੀ
ਹਨਾ ਐ ਸਿੱਧਾ ਹੀ ਕਹਿ ਦੋ ਵੀ ਸੰਦੀਪ ਤੂੰ ਮੰਗਾ ਲਾ ਜਾਂ ਵਿੱਕੀ ਮੰਗਾ ਲਾ, ਮੰਗਾ ਲਾ।
ਤੂੰ ਮੰਗਾ ਲਾ ਜੋ ਮੰਗਾਉਣਾ।
ਮੈਂ ਗਾੜੀ ਕਰਕੇ ਇੱਥੇ ਆਉਣੀ।
ਔਰ
ਨਾ ਹੁਣ ਡੈਡੀ ਤੂੰ ਠੀਕ ਆ?
ਮੈਂ ਠੀਕ ਹਾਂ, ਕਿਵੇਂ ਮੈਂ ਠੀਕ
ਹਾਂ, ਬਾਥਰੂਮ ਸਹੀ ਆ ਹੁਣ?
ਐਕਸਰਸਾਈਜ਼ ਕਰਿਆ ਕਰ ਡੈਡੀ, ਐਕਸਰਸਾਈਜ਼ ਨਾ ਛੱਡ।
ਜਿਹੜੀ ਡਾਕਟਰ ਨੇ ਐਕਸਰਸਾਈਜ਼ ਦੱਸੀ ਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਕਹਿੰਦਾ ਜਿਹੜਾ ਵੀ
ਆ ਜ਼ਿਆਦਾ ਘਸਿਆ ਹੋਇਆ ਪਰ
ਹਾਂ।
ਬਾਥਰੂਮ, ਜਿਹੜਾ ਬਾਥਰੂਮ ਦਾ ਤੇਰਾ ਬਲਾਡਰ ਆ ਨਾ, ਉਹ ਕਹਿੰਦਾ ਜ਼ਿਆਦਾ ਨਾਜ਼ੁਕ ਸਥਿਤੀ 'ਚ ਪਹੁੰਚ ਗਿਆ, ਜੇ ਐਕਸਰਸਾਈਜ਼ ਕਰੂਗਾ ਤਾਂ ਥੋੜਾ ਜਿਹਾ
ਮੈਂ ਨਹੀਂ ਕਰ ਹੁੰਦੀ ਯਾਰ।
ਉਹ ਕਹਿੰਦੇ ਜਿਵੇਂ ਨਾ ਆਪਾਂ ਆਪ ਸਾਡੀ ਉਮਰ ਦੇ ਵਿੱਚ ਵੀ ਉਹ ਕਰਨੀ ਚਾਹੀਦੀ ਹੈ ਪ੍ਰੈਕਟਿਸ।
ਇੰਪਰੂਵਮੈਂਟ ਹੋਊਗਾ। ਉਹ ਤੋਂ ਉਹ ਤਾਂ ਬਥੇਰਾ ਕੁਝ ਕਹਿੰਦੇ ਡਾਕਟਰ, ਕਹਿੰਦਾ ਜੋਗਿੰਗ ਵੀ ਕਰੋ,
ਹਾਂ
ਜੋਗਿੰਗ ਮੇਰਾ ਘਰ ਵਾਲਾ ਜਾਂਦਾ ਜੀ,
ਖਾਣਾ ਵੀ ਘੱਟ ਕਰੋ, ਫਾਸਟ
ਹਾਂ,
ਨਿਆਣੇ ਛੱਡ ਕੇ ਮੇਰੇ ਕੋਲ।
ਫੂਡ ਵੀ ਘਟਾਓ, ਖਾਓ ਨਾ।
ਸੁਣੋ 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 ਸੁਣੋ
ਡਾਕਟਰ ਬਹੁਤ
ਹਾਂ,
ਡੈਡੀ, ਹੁਣ ਸਾਰੇ ਤੈਨੂੰ ਪਤਾ ਸਾਡੇ ਹਜ਼ੂਰ ਸਾਹਿਬ ਨੂੰ ਗਏ ਆ, ਰੀਤ ਵੀ ਮੇਰੇ ਕੋਲ ਹੁੰਦੀ ਆ, ਕਰਨ ਤਾਂ ਚੱਲ ਸਕੂਲ ਚਲੇ ਜਾਂਦਾ ਵਿਚਾਰਾ ਹੈ।
ਵਧੀਆ ਨੇ। ਹਾਂ ਹਾਂ,
ਆ ਚਲੇ ਜਾਂਦੇ ਜੀ ਸਾਜਰੇ ਤੇ ਸੱਤ ਵਜੇ ਜੋਗਿੰਗ ਕਰਨ, ਦਸ ਵਜੇ ਵੜਦੇ ਆ, ਚਾਹੇ ਘਰ ਕੋਈ ਮਰੀ ਜਾਵੇ।
ਅੱਛਾ।
ਕਾਹਤੇ ਮਾਰੇ? ਵਾਹਿਗੁਰੂ ਕਿਸੇ ਨੂੰ ਨਾ ਮਾਰੇ ਉਹਨੂੰ ਵੀ ਬਸ।
ਰੀਤ ਪਤਾ ਕਿੰਨਾ ਤੰਗ ਕਰਦੇ, ਮੇਰਾ ਕੰਮ ਨਹੀਂ ਨਿਬੜਦਾ।
ਉਹ ਅੱਜ ਆ ਅਮਰੀਕਾ ਚੋਂ ਵੀ ਕਹਿੰਦਾ ਇਹਦੇ ਵਿੱਚ, ਕਹਿੰਦਾ ਆਪਣੀ ਵਰਜ਼ਿਸ਼ ਦਸ ਮਿੰਟ ਕੱਢਣੇ ਚਾਹੀਦਾ ਵੀ।
ਹਾਂ ਹਾਂ ਹਾਂ, ਉਹ ਗੱਲ ਆਪ ਜੇ ਅਸੀਂ ਆਪਣੇ ਸਰੀਰ ਵਾਸਤੇ
ਬਾਪੂ ਕਰਦਾ ਸਵੇਰੇ ਸਵੇਰੇ ਜਾਂਦਾ ਨਾ ਬਾਪੂ ਸੈਰ ਨੂੰ।
ਮੈਂ ਗੋਡਾ ਆਪਣੇ ਆਪ ਬਦਲਾ ਲਿਆ, ਫਿਰ ਤਾਂ ਮੈਂ ਹੂੰ।
ਨਾ ਇੱਕ ਘੰਟਾ ਕੱਢ ਸਕੇ, ਫਿਰ ਕਰੂਗੇ ਕਿਆ?
ਦੇਖੋ ਬਾਪੂ ਕਹਿੰਦਾ ਮੈਂ ਗੋਡਾ ਹਟਾ ਲਿਆ, ਆਪਣੇ ਆਪ ਸੈਰ ਕਰਨਾ।
ਹਾਂ,
ਯਾਰ ਬਾਪੂ ਦਾ ਬਾਪੂ ਹੈ, ਬਾਪੂ ਹੈ, ਐਵੇਂ ਥੋੜੋ ਯਾਰ।
ਅੱਜ ਸਾਈਕਲ ਤੇ ਗਿਆ ਤਾਂ ਨਾ ਉੱਤੇ ਫੁੱਲਾਂ ਦਾ ਰਿਸ਼ਤੇ ਕੋਲ
ਅੱਛਾ, ਕੋਈ ਆਪਣੇ ਪਿੰਡ ਚ ਪੂਰਾ ਹੋ ਗਿਆ
ਦੋ ਬੰਦੇ ਮਰ ਗਏ।
ਦੱਸ।
ਚੱਲ ਕਹਿੰਦਾ
ਉਹ ਥੋੜੀ ਮਰ ਗਿਆ।
ਅੱਛਾ ਅੱਛਾ
ਜੋ ਆਇਆ ਸੋ ਚੱਲ ਸੀ, ਸਭ ਆਪਣੋ ਆਪਣੀ ਵਾਰੀ।
ਆਹ ਬੜਾ ਦੁੱਧਾ
ਹਾਂ,
ਠੀਕ ਆ, ਮੈਂ ਸਮਝ ਗਈ ਸਮਝ ਗਈ ਸਮਝ ਗਈ।
ਜੈਲ ਦਾ ਭਾਈ।
ਜਿਹਦਾ
ਇੱਕ ਆਹ ਮੁੰਡਾ ਮਰ ਗਿਆ ਉਹਦਾ ਮਸੂਸੀਆਂ ਦਾ।
ਹਾਂ,
ਜਿੱਦਣ ਆਪਾਂ ਗਏ ਉਦਣ ਮਰਿਆ ਤਾਂ।
ਉਹ ਚੱਲ। ਹਾਂ, ਇਹ ਵੀ ਮੇਰੇ ਨਾ ਪੈਰ ਦੇਖੋ ਜੀ ਕਿੰਨੇ ਵਧੀਆ
ਇਹ ਜੋਗਿੰਗ ਕਰਕੇ ਉਹਨੇ ਨੰਗੇ ਪੈਰ।
ਹੈਂ। ਆ ਦੇਖੋ ਮੈਂ ਬੂਟ ਖੋਲਤਾ ਜੀ।
ਜਿੱਦਣ ਆਪਾਂ ਗਏ ਤੇ ਉਦਣ
ਆ ਮੇਰੇ ਮੇਰੇ ਨਾ ਬੈਰੀਆਂ ਦੇ ਵਿੱਚ ਕੋਈ ਦਿੱਕਤ ਹੈਗੀ ਹੈ ਤਾਂ ਕਰਕੇ।
ਦੱਸਦੀ ਤੇਰੀ ਭਾਬੀ ਮਰ ਗਿਆ ਮੁੰਡਾ।
ਹਾਂ ਮੈਨੂੰ ਪਤਾ।
ਉਹ ਚੱਲ ਤੁਸੀਂ ਕਾਹਨੂੰ ਜਿਹਨੇ ਮੈਂ ਤਾਂ ਜਿਹੜੀ ਗੱਲ ਨਿਬੇੜਦਾ ਵੀ ਜੋ ਆਇਆ ਸੋ ਚੱਲ ਸੀ, ਸਭ ਦੀ ਆਪਣੀ ਆਪਣੀ ਵਾਰੀ ਹੈ, ਕਿਸੇ ਦਾ ਕਿਆ ਭਰੋਸਾ।
ਚਲੋ ਆਪਣੇ ਨਹੀਂ।
ਹੋਰ ਸੁਣਾ ਤੂੰ ਠੀਕ ਆ ਬੀਬੀ? ਅੱਛਾ ਅੱਛਾ, ਰੱਖੜੀ ਬੰਨੇ ਸੀ ਤੂੰ?
ਕੈਮਰਾ ਮੈਨ ਬਹੁਤ ਦੂਰ ਤੇ ਜਦੋਂ ਬਾਈ ਇਹਨੇ ਬਾਤ ਵੀ ਕੈਪਚਰ ਕਰਨੀ ਆ। ਮੈਨੂੰ ਆਇਆ ਵੀ ਕਿਤੇ ਘਰ ਤੇ ਬਾਹਰ ਨਾ ਨਿਕਲ ਜਾਵੇ ਪੰਗਾ ਖੇਡ। ਜੇ ਉਹਨੇ ਕਿ ਬਾਜ ਨਾ ਕੈਪਚਰ ਕਰੀ ਵੀਡੀਓ ਤਾਂ ਸਾਡਾ ਦਰਸ਼ਕ ਦੇਖੂਗੇ ਕਿ ਵੀ ਕਿਆ ਬੋਲ, ਮੂੰਹ ਮੂੰਹ ਹਿੱਲਦੇ ਦਿਖੀ ਜਾਣੇ।
ਬੰਦੇ ਵੀ ਸਾਰੇ ਆਣੇ ਚਾਹੀਦੇ ਵਿੱਚ। ਫਿਰ ਤੁਸੀਂ ਕਹਿ ਫਿਰ ਤੁਸੀਂ ਕਹਿਣਾ ਉਹ ਰਹਿ ਗਿਆ, ਉਹ ਰਹਿ ਗਿਆ।
ਉਹ ਕੋਈ ਚੱਕਰ ਨਹੀਂ, ਗੱਲ ਜ਼ਿਆਦਾ ਮਾਇਨੇ ਰੱਖਦੀ ਵੀ ਅਸੀਂ ਕਿਆ ਬੋਲਦੇ ਹਾਂ, ਤੋਲ ਕੇ ਬੋਲਦੇ ਜਾਂ ਬਕਵਾਸੇ ਮਾਰਦੇ ਹਾਂ, ਉਹਦਾ ਕਿਆ ਫਾਇਦਾ ਹਨਾ।
ਹਾਂ ਇਹ ਯਾਰ।
ਸਹੀ ਗੱਲ ਆ। ਅੱਜ ਕੱਲ ਇੱਕ ਡੈਡੀ ਗੱਲ ਹੋਰ ਨੋਟ ਕਰੀ
ਕਹਿੰਦੇ
ਹਾਂ,
ਵੀ ਅੱਜ ਲੱਗਦਾ ਪ੍ਰਾਹੁਣਾ ਪੱਗ ਬੰਨ ਕੇ ਆਇਆ।
ਅਜੇ ਤਾਂ ਪਹਿਲਾਂ ਟੌਰ ਬਹੁਤ ਸੀ, ਐਨਕਾਂ ਲੱਗੀਆਂ ਸੀ।
ਹਾਂ, ਜ਼ਿਆਦਾ ਆਇਆ ਤਾਂ ਪਹਿਲਗਾ ਹੁਣ।
ਮੈਂ ਨਜ਼ਰ ਤਾਂ ਨਹੀਂ ਲਾਈ।
ਜਦ ਆਇਆ ਜਦ ਵੀ ਆਉਂਦਾ ਦਾ।
ਹਾਂ, ਜਦ ਤੱਕ ਡੈਡੀ ਕਹੀ ਜਾਵੇ ਜੈਂਟਲਮੈਨ ਆ ਗਿਆ।
ਹਾਂ ਨਹੀਂ, ਇੱਕ ਮੈਂ ਵੀਡੀਓ ਦੇਖੀ ਆ, ਉਹ ਮੁਰਗਾ ਮੁਰਗਾ ਬਣਾਓ, ਪ੍ਰਾਹੁਣਾ ਆ ਗਿਆ।
ਹਾਂ
ਪ੍ਰਾਹੁਣਾ ਜੇ ਮੁਰਗੇ ਵਾਲਾ ਹੁੰਦਾ ਨਾ, ਸਾਨੂੰ ਲੱਗ ਜਾਂਦਾ ਪਤਾ ਫਿਰ।
ਹਰਾ ਮੁਰਗਾ ਤਾਂ ਖਾਂਦਾ,
ਹਾਂ, ਹਰਾ
ਉਹ ਤਾਂ ਉਹ ਤਾਂ ਖਾਣਾ ਹੀ ਖਾਣਾ।
ਸਾਗ ਤਾਂ ਖਾਂਦਾ।
ਆਉਂਦਾ ਹੀ ਖਾਇਆ ਦੂਆ ਹਰਾ ਮੁਰਗਾ ਹੈਗਾ ਇੱਕ ਕਿੱਲੇ ਆ ਦੂਆ।
ਹਾਂ, ਕੇਲੇ ਜਿਹੜੇ ਫਰੂਟ ਚੱਲੇ ਉਹਨਾਂ ਮੈਨੂੰ ਕੱਟ ਕੇ ਵਿੱਚੇ ਮੈਂ ਉਹਨਾਂ ਨੂੰ ਖਿਲਾਇਆ, ਆਪ ਖਾਧੇ।
ਅੱਛਾ ਮੈਂ ਫਰੂਟ ਦਿੱਤੇ। ਹਾਂ
ਹਾਂ
ਜੂਸ ਵੀ ਉਹਨਾਂ ਨੇ ਮੇਰੇ ਯਾਰਾਂ ਦੋਸਤਾਂ ਨੇ ਤਾਂ ਪੀਤਾ ਹੀ ਆ।
ਹਾਂ,
ਹੁਣ।
ਠੀਕ ਹੈ ਠੀਕ ਹੈ, ਮੇਰੇ ਵਾਸਤੇ ਮੇਰੀ ਭਾਬੀ ਨੂੰ ਸਪੈਸ਼ਲ ਬੋਤਲ ਮੰਗਾਉਣੀ ਹੈ।
ਮੁੱਕ ਗਿਆ ਨਾ।
ਇਹ ਪੀ ਪੂ ਕੇ ਜੀ ਕਹਿੰਦੇ ਖਾ ਪੀ ਕੇ ਆਰਾਮ ਕਰਨਾ ਕਿਹਨੂੰ ਕਹਿੰਦੇ ਆ?
ਐ ਪੀ ਕੇ ਆ ਬਾਪੂ ਮੁੱਕ ਜਾਂਦਾ।
ਇਹ ਇਹ ਤਾਂ ਸਿੱਖ ਲਓ।
ਹਾਂ,
ਪਹਿਲਾਂ ਆਉਂਦੀ ਨੂੰ ਇਹਨੂੰ ਗਲਾਸ ਜੂਸ ਦਾ ਪਿਲਾਤਾ।
ਕੋਈ ਨਾ ਕਿਤਾਈ।
ਇਹਨੂੰ ਮੈਂ ਸੁਰਿੰਦਰ ਨੂੰ ਕਿਹਾ ਵੀ ਮਾਂ ਪਾਣੀ ਲਿਆ ਦੇ, ਵੀ ਸਾਨੂੰ ਤਾਂ ਪਾਣੀ ਪੀ ਲੂੰਗੇ ਸੀ।
ਹਾਂ
ਇਹਨੂੰ ਮੈਂ ਵੀਡੀਓ ਸ਼ੁਰੂ ਕਰ ਲਈ। ਹੁਣ ਉਹ ਜੂਸ ਦੇ ਗਲਾਸ ਨੂੰ ਇੰਨਾ ਕੁ ਤਾਂ ਇੰਨਾ ਕੁ ਤਾਂ ਪੀਤਾ ਤਾਂ ਹੈਗਾ ਨਾ,
ਪੀਤਾ ਜਾਂ ਥੋੜਾ ਜਿਹਾ ਬਾਹਰ।
ਚਾਹੇ ਥੋੜਾ ਚਾਹੇ ਬਹੁਤਾ ਪੀਤਾ ਤਾਂ ਹੈਗਾ ਨਾ।
ਹਾਂ
ਬਾਪੂ ਨੇ ਵੀ ਤਾਂ ਪੀਣਾ ਤਾਂ ਕਹਦੇ।
ਮੈਂ ਮੈਂ ਪੀ ਲਿਆ।
ਉਹ ਬਾਪੂ ਦਾ ਜੂਸ ਜਾਸ ਨਹੀਂ ਪੀਂਦਾ, ਬਾਪੂ ਹੋਰ ਚੀਜ਼ ਦਾ ਸ਼ੌਕੀਨ ਹੈ। ਉਹ ਕਹ ਤੁਸੀਂ ਮੈਨੂੰ ਬੁਲਾਉਣਾ ਨਹੀਂ।
ਨਾ ਨਾ, ਕੋਈ ਨਹੀਂ ਹੁੰਦਾ, ਮੈਂ ਨਾ ਸ਼ੌਕੀਨ ਨਹੀਂ, ਮੈਂ ਨਾ ਉਹ ਕਦੀ
ਉਹ ਟਾਈਮ ਦੇ ਨਾਲ ਆ। ਜਾਂ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਫਿਰ ਤਾਂ ਬੰਦੇ ਦਾ ਦਿਲ ਕਰੇ।
ਨਾ।
ਐ ਤਾਂ ਹੁਣ ਡੈਡੀ ਦਾ ਵੀ ਕਰਦਾ ਫਿਰ ਤਾਂ।
ਰੋਜ਼ ਹੀ
ਚੱਲ
ਕੀ ਕਿੱਦਾਂ ਦੀ ਕਰਦਾ
ਤੇ ਇੱਕ ਮਨ ਮਾਰਿਆ ਹੋਇਆ ਵੀ ਸਰੀਰ
ਪਤਾ ਨਹੀਂ ਕੀ
ਦਾਰੂ ਚੀਜ਼ ਐਸੀ ਹੈ।
ਠੀਕ ਰਹੇ।
ਹੈਂ
ਦਾਰੂ ਚੀਜ਼ ਹੈ ਜੀ, ਜਿਹੜਾ ਪੀਣ ਲੱਗ ਜਾਵੇ ਬੰਦਾ ਫਿਰ ਰਹਿ ਨਹੀਂ ਸਕਦਾ, ਇਹਦਾ ਗੱਲ ਹੈ।
ਮੇਰੇ
ਇੱਕ ਮੂੰਹ ਬੰਨਣਾ ਹੁੰਦਾ,
ਮਾਂ ਬੰਦਾ ਬੰਦਾ
ਉਹ ਬੰਨਿਆ ਹੋਇਆ।
ਉਹ ਚੱਲ ਕੋਈ ਵੀ ਕੰਮ ਹੈ ਉਮਰ ਦੇ ਅਕੋਰਡਿੰਗ ਸਹੀ ਰਹਿੰਦਾ ਡੈਡੀ ਉਹ, ਠੀਕ ਹੈ ਨਾ?
ਆ ਉਹ ਫੇਰ ਨਾ ਫੇਰ ਕਹੀ ਜਾਂਦਾ ਪਿਆ।
ਹਾਂ, ਜ਼ਿਆਦਾ ਉਹ ਨਿਆਣੇ ਨੇ ਤਾਂ ਮੈਂ ਵੀ ਤੈਨੂੰ ਕਹੀ ਜਾਂਦਾ ਮੈਂ ਡੈਡੀ ਤਾਂ ਲਾਇਆ ਪੈਗ, ਤੂੰ ਕਹਿੰਦਾ ਨਹੀਂ ਪੁੱਤ ਲਾਇਆ, ਮੈਂ
ਉਹ ਬਸ ਨਿਆਣਿਆਂ ਨੇ ਤਾਂ ਤੈਨੂੰ ਕਹਿਣਾ ਹੀ ਕਹਿਣਾ।
ਹਾਂ ਹਾਂ
ਗੱਲ ਨਹੀਂ ਬੜੀ। ਇਹਦਾ ਇਹ ਥੋੜਾ ਵੀ ਜੇ ਮੈਂ ਪੁੱਛ ਲਿਆ ਤਾਂ ਵੀ ਤੁਸੀਂ ਲਾਇਆ ਹੀ ਹੋਊਗਾ।
ਨਾ,
ਇਹਦਾ ਇਹਦਾ ਉਹ ਚੱਲ
ਡੈਡੀ ਖਿੱਚ ਜਾਂਦਾ ਇਹ ਗੱਲ ਕਹੇ ਤੇ।
ਉਹ ਬਾਰ ਬਾਰ ਕਹੀ ਜਾਂਦਾ ਵੀ ਮੈਨੂੰ ਉੱਪਰ ਆ।
ਉਹ ਚੱਲ ਕੋਈ ਨਹੀਂ,
ਤੇ ਮੈਂ ਹੁਣ ਤੈਨੂੰ ਪੀ ਕੇ ਹੀ ਦਿਖਾਊਂਗਾ ਫਿਰ।
ਉੱਠਣਾ
ਫਿਰ ਗੁੱਸੇ ਤੇ ਕਰਦਾ ਮੈਂ ਪੀ ਕੇ ਤਾਂ ਕੰਮ ਕਰਦਾ।
ਨਹੀਂ ਨਹੀਂ, ਕੋਈ ਨਾ।
ਮੈਂ ਫਰਿਆਦ
ਹੁਣ ਨਹੀਂ ਪੀਤੀ,
ਹੁਣ
ਜਾਗਦਾ।
ਹੁਣ ਹੁਣ ਤਾਂ ਬਦਨਾਮੀ ਕਰਦੇ ਨੇ।
ਪਹਿਲੇ ਹੀ ਹੈ ਮੇਰੇ ਕੋਲ।
ਹਾਂ ਚੱਲ ਚੱਲ ਵਧੀਆ, ਤਾਂ ਟੋਬੇ ਦਾ ਗਵਾਹ ਟੱਡੂ ਹੁੰਦਾ ਹੀ ਆ।
ਹੁਣ ਬੜੀ ਪੀਤੀ ਇਹਨੇ। ਨਾ
ਚੱਲ ਭਾਈ ਭਾਈ ਨਹੀਂ ਸਾਥ ਦਊਗਾ, ਹੋਰ ਦਊਗਾ ਕੌਣ?
ਨਹੀਂ, ਹੁਣ ਨਹੀਂ ਪੀਤੀ ਇਹ ਕਹਿੰਦੇ।
ਐ ਤਾਂ ਮੈਨੂੰ ਬਾਪੂ ਨੇ ਕਿਹਾ, ਕਹਿੰਦਾ ਹੁਣ ਨਹੀਂ ਪੀਂਦੀ।
ਅੱਗੇ ਨੀ ਪਤਾ ਲੱਗ ਜਾਂਦਾ।
ਨਹੀਂ, ਉਹ ਵੀ ਡੈਡੀ ਦਾ ਵੀ ਪਤਾ ਲੱਗ ਜਾਂਦਾ ਤਾਂ ਅੱਗੇ।
ਨਾ
ਹੁਣ ਡੈਡੀ ਦਾ ਵੀ ਪਤਾ ਲੱਗਦਾ ਵੀ ਹੁਣ ਪੀਤੀ ਨਹੀਂ, ਸੋਜਾ ਨਹੀਂ ਆਇਆ ਦੇਖੋ,
ਨਾ
ਠੀਕ ਆ, ਹੁਣ ਪੈਰ ਪੂਰ ਓਕੇ।
ਕਿਉਂਕਿ ਲੀਵਰ 'ਚ ਜ਼ਿਆਦਾ ਅਸਰ ਕਰਦੀ ਆ, ਉਹ ਫਿਰ ਸੁੱਜਦਾ।
ਕਰਦੀ ਹੈ ਜੀ ਮੈਨੂੰ ਰੋਟੀ ਦੀ ਗੱਲ ਨਹੀਂ।
ਹਾਂ।
ਚਲੋ ਠੀਕ ਆ ਜੀ, ਹੁਣ ਅਸੀਂ ਕਰ ਲਈਏ ਦੁੱਖ ਸੁੱਖ ਹੋਰ ਆਪਣੇ। ਤੇ ਅਮ, ਉਹ ਕੈਮਰਾ ਵੀ ਮੇਰੇ ਵੀਰ ਨੇ ਫੜਿਆ ਵਾ ਕਾਲੇ ਨੇ, ਜਿਹਨੇ ਕੈਮਰੇ ਲਾਉਣੇ ਆ।
ਹਾਂ।
ਔਰ ਵੀਡੀਓ ਤਾਂ ਬਣਾਉਣੀ ਸੀ ਭਾਈ ਸੀ। ਚਲੋ ਠੀਕ ਆ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye.